ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਕਿਸਾਨਾਂ ਨੂੰ ਵਾਤਾਵਰਨ ਦੇ ਰਾਖੇ ਵਜੋਂ ਸਨਮਾਨਿਤ ਕੀਤਾ ਗਿਆ ਹੈ। ਉੱਥੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਅਤੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਦੱਸਿਆ ਕਿ ਜਿਸ ਕਿਸਾਨ ਦੇ ਵੱਲੋਂ ਝੋਨੇ ਦੀ ਪਰਾਲੀ ਅਤੇ ਫਸਲੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾਈ ਗਈ, ਉਹਨਾਂ ਸਭ ਕਿਸਾਨ ਭਰਾਵਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਵਾਤਾਵਰਨ ਦੇ ਰਾਖੇ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਗਿਆ ਅਤੇ ਜਿਸ ਵੀ ਕਿਸਾਨ ਨੂੰ ਇਸ ਵਾਤਾਵਰਨ ਦੇ ਰਾਖੇ ਅਵਾਰਡ ਦਾ ਸਰਟੀਫਿਕੇਟ ਮਿਲਿਆ ਹੈ, ਉਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੰਬੰਧਿਤ ਸਰਕਾਰੀ ਦਫ਼ਤਰਾਂ ਵਿੱਚ ਕੋਈ ਕੰਮ ਪੈਂਦਾ ਹੈ ਜਾਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਸ ਦਾ ਕੰਮ ਨਿਯਮਾਂ ਦੇ ਅਨੁਸਾਰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਉੱਥੇ ਅਧਿਕਾਰੀ ਦਾ ਕਹਿਣਾ ਸੀ ਜਿਵੇਂ ਇਸ ਸਾਲ ਜ਼ਿਲ੍ਹੇ ਭਰ ਦੇ ਵਿੱਚ ਮਹਿਜ਼ 389 ਅੱਗ ਲੱਗਣ ਦੇ ਕੇਸ ਸਾਹਮਣੇ ਆਏ ਹਨ, ਜਦਕਿ ਪਿਛਲੇ ਸੀਜ਼ਨ ਦੇ ਵਿੱਚ ਇਹਨਾਂ ਦੀ ਗਿਣਤੀ 900 ਦੇ ਕਰੀਬ ਸੀ ਅਤੇ ਉਹਨਾਂ ਦਾ ਟੀਚਾ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਇਹ ਗਿਣਤੀ 389 ਤੋਂ ਜ਼ੀਰੋ ਹੋ ਲਿਆਈ ਜਾਵੇ। ਉੱਥੇ ਹੀ ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਫਸਲੀ ਰਹਿੰਦ ਖੂੰਹਦ ਨੂੰ ਅੱਗ ਬਿਲਕੁਲ ਨਾ ਲਗਾਉਣ, ਕਿਉਂਕਿ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੇ ਨਾਲ ਜ਼ਮੀਨ ਦੇ ਪੌਸ਼ਟਿਕ ਤੱਤ ਨਸ਼ਟ ਹੁੰਦੇ ਹਨ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘੱਟ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇਸ ਨਾਲ ਸਾਹ ਦੀਆਂ ਕਈ ਭਿਆਨਕ ਬਿਮਾਰੀਆਂ ਵੀ ਫੈਲਦੀਆਂ ਹਨ।
ਹਾਂਜੀ ਸਰ, ਅੱਜ ਜਿਹੜਾ ਪ੍ਰੋਗਰਾਮ।
ਬ੍ਰਦਰ, ਅੱਜ ਕਿਸਾਨ ਭਰਾ ਸੀ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਔਰ ਕਿਸਾਨ ਭਰਾਵਾਂ ਲਈ ਜਿਹੜੇ punjab ਸਰਕਾਰ ਵਧੀਆ ਅਹਿਮ ਉਪਰਾਲੇ ਲੈ ਰਹੀ ਆ, ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ, ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹੱਟਾਂ ਨੇ, ਚਾਹੇ ਸ਼ੈੱਡ ਹੈ, ਜਿੱਦਾਂ ਵੀ ਕੋਈ ਕਿਸਾਨ ਜਿਹੜੇ ਰਾਤ ਨੂੰ ਆਉਂਦੇ ਸੀ, ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ, ਉਹਦੇ ਵਿੱਚੋਂ ਵੀ ਆਪਾਂ ਨਿਜਾਤ ਦਿਵਾਉਣ ਦੀ ਜਿਹੜੀ ਆ ਉਹ ਤਜਵੀਜ਼ ਜਿਹੜੀ ਭੇਜੀ ਹੋਈ ਆ ਸਰਕਾਰ ਨੂੰ। ਔਰ ਅੱਜ ਡੀਸੀ ਸਾਹਿਬ ਆਏ ਨੇ, ਮੈਂ ਵੀ ਸਾਂ, ਮੈਨੂੰ ਥੋੜਾ ਜਿਹਾ ਜਲਦੀ ਜਾਣਾ ਪੈ ਰਿਹਾ। ਔਰ ਸਾਰੇ ਜਿਨ੍ਹਾਂ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਦਿਲਬਾਗ ਸਿੰਘ ਚੀਮਾ, ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ। ਪਿੰਡ ਮੇਰਾ ਬਰਿਆਰ ਹੈ, ਬਰਾਗ ਗੁਰਦਾਸਪੁਰ ਹੈ। ਪਰ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜੀ, ਜਿਹੜੇ ਲੋਕ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਮਹਿਕਮੇ ਦਾ ਬੜਾ ਵੱਡਾ ਉਪਰਾਲਾ। ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਨਮਾਨਿਤ ਕਰ, ਜਿਹੜੇ ਸਾੜਦੇ ਉਹ ਵੀ ਵੇਖਣਗੇ ਵੀ ਜੇ ਨਹੀਂ, ਇਹਨਾਂ ਦਾ ਇੰਨਾ ਮਾਣ ਸਤਿਕਾਰ ਹੁੰਦਾ ਤਾਂ ਲੋਕਾਂ ਦੇ ਅਸਰ ਤੇ ਪੈਂਦਾ ਹੀ ਇਹਨਾਂ ਜੀ। ਇਹ ਸਨਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਇਹਨੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਹਾਂ। ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਸਾਡੇ ਪਰਿਵਾਰ ਨੇ ਅਜੇ ਤੱਕ ਅੱਗ ਨਹੀਂ ਲਾਈ।
ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਤੁਸੀਂ
ਸਾਡੇ ਕੋਲ ਇਸ ਵੇਲੇ 22 ਏਕੜ ਪੈਲੀ ਹੈ ਜੀ, ਜਿਹਦੇ ਵਿੱਚ 12 ਏਕੜ ਬਾਗ ਹੈ, ਬਾਕੀ ਕਮਾਦ, ਝੋਨਾ, ਹਰ ਤਰ੍ਹਾਂ ਦੀ ਫਸਲ ਅਸੀਂ ਲਾਉਂਦੇ ਹਾਂ। ਅਸੀਂ ਇਸ ਪਾਸੇ ਨਹੀਂ ਜਾਂਦੇ ਵੀ ਅਸੀਂ ਅੱਗ ਲਾਈਏ।
ਜੀ ਸਰ।
ਸਰ, ਆਪਣਾ ਨਾਮ ਦੱਸ ਦਿਓ।
ਕਿਰਪਾਲ ਸਿੰਘ ਢਿੱਲੋਂ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ।
ਸਰ, ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਹਾ ਰੁਝਾਨ ਜਿਹੜਾ ਪਿੱਛੇ ਅੱਗ ਲਗਾਉਣ ਬਾਰੇ, ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰ ਦਿਓ।
ਇਸ ਤਰ੍ਹਾਂ ਜੀ, ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ, ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ। ਇਸ ਸਾਲ ਸਾਡੇ 389 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ punjab ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ।
ਘਟਨਾਵਾਂ ਜਿਹੜੀਆਂ ਨੇ ਘੱਟ ਵਾਪਰਨ ਦੇ ਵਿੱਚ। ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘੱਟ ਆ। ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 1,70,000 ਹੈਕਟੇਅਰ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ, ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ 'ਤੇ ਲਾਏ ਸੀ, ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ, ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ, ਦੂਜੇ ਨੰਬਰ 'ਤੇ ਆਏ ਹਾਂ।
ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ?
ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ 'ਚੋਂ ਆਏ ਆ, ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ, ਇਹਦਾ ਨਾਂ ਰੱਖਿਆ ਵਾਤਾਵਰਨ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਵਿਭਾਗ ਦੇ ਕੋਲ ਆਪਣੇ ਕੰਮਕਾਰ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਕੀਤਾ ਜਾਏਗਾ, ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਏਗਾ, ਉਹਨੂੰ ਕੋਈ ਧੱਕੇ ਨਹੀਂ ਖਾਣੇ ਪੈਣਗੇ, ਅਫਸਰਸ਼ਾਹੀ ਜਿਹੜਾ ਉਹਦਾ ਪੂਰਾ ਮਾਣ ਸਤਿਕਾਰ ਕਰੇ।
ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ?
ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ, ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲ ਹੀ ਜ਼ੀਰੋ ਮੁਕਤ ਕਰ ਦੇਣਾ ਪੋਲੂਸ਼ਨ ਨੂੰ, ਮਤਲਬ ਸਾਡੇ ਜ਼ਿਲ੍ਹੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ। ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ, ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਆ ਰਹੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣ। ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ, ਉਹ ਇਹ ਆਈ ਆ ਕਿ ਜਿਹੜਾ ਇਹ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਪਿੱਛੇ ਸੁਪਰ ਐਸਐਮਐਸ ਲੱਗਣਾ ਹੁੰਦਾ, ਉਹ ਨਹੀਂ ਲਾਉਂਦੇ ਕੰਬਾਈਨਾਂ ਵਾਲੇ, ਤੇ ਉਹਦੇ ਨਾਲ ਜਿਹੜਾ ਫਲੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ, ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ। ਜਿਹੜੀ ਸੁੰਡੀ ਦੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ, ਉਹਦਾ ਕਾਰਨ ਵੀ ਉਹੋ ਹੀ ਆ। ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ, ਪ੍ਰਸ਼ਾਸਨ ਨੂੰ ਵੀ ਕਵਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾਂ ਵਾਲਿਆਂ ਕੋਲੋਂ ਜਿਹੜਾ ਸੁਪਰ ਐਸਐਮਐਸ ਆ ਉਹ ਮੈਂਡੇਟਰੀ।
ਸਰ, ਆਪਣਾ ਮੋਬਾਈਲ ਨੰਬਰ ਬੋਲ ਦਿਓ।
98153 86450।
ਤੇ ਇਹ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ, ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇੰਸੀਡੈਂਟ ਸੀ 854 ਸੀ। ਉਹ ਜੋ ਸਾਡਾ ਟੀਚਾ ਮਿੱਥਿਆ ਸੀ ਕਿ ਜ਼ੀਰੋ ਬਰਨਿੰਗ ਦਾ ਕਰਨ ਦਾ, ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਦੀ ਅਗਵਾਈ ਹੇਠ ਜੋ ਕੈਂਪੇਨ ਚਲਾਈ ਗਈ, ਪਹਿਲਾਂ ਤਾਂ ਅਸੀਂ ਜਿਹੜੇ ਹਾਟ ਸਪੌਟ ਸਾਡੇ 15 55 ਵਿਲੇਜ ਸੀ, ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ, ਪੰਚਾਇਤਾਂ ਨੂੰ ਸਮਝਾਇਆ ਗਿਆ। ਉਹ ਡੀਸੀ ਸਾਹਿਬ ਨੇ ਵੀ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਬਰਨਿੰਗ ਹੋ ਜਾਣਗੇ, ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਵਾ ਇਨਾਮ ਵਜੋਂ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦਿਆਂਗੇ। ਸੋ ਉਹ ਜਿਹੜਾ ਟਾਰਗੇਟ ਸਾਡਾ ਸੀ, ਲਗਭਗ ਸਾਡਾ 55% ਅਸੀਂ ਜਿਹੜੇ ਇੰਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ। ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਜਿਹੜਾ ਆਉਂਦਾ ਵਾ, ਜਿਹਦੇ ਵਿੱਚ ਮੈਕਸਿਮਮ ਜਿਹੜੇ ਇੰਸੀਡੈਂਟ ਘਟੇ ਆ।
ਸੋ ਉਹਨਾਂ ਵਿੱਚ ਜਿਹੜੇ ਜਿਹੜੇ ਕਿਸਾਨਾਂ ਨੇ ਯੋਗਦਾਨ ਪਾਇਆ, ਵਧੀਆ ਕੀਤਾ ਕੰਮ, ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ, ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ, ਜਿਨ੍ਹਾਂ ਨੇ ਜ਼ੀਰੋ ਬਰਨਿੰਗ ਕੀਤੀ ਆ, ਤੇ ਇਹਨਾਂ ਨੂੰ ਵਾਤਾਵਰਨ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ।
ਟੋਟਲ ਕਿੰਨੇ ਕਿਸਾਨ ਆ ਜੀ?
ਟੋਟਲ ਲਗਭਗ ਇਹਦੇ ਵਿੱਚ ਕੋਈ 10 ਤੋਂ ਲੈ ਕੇ 15 ਹਰੇਕ ਬਲਾਕ 'ਚ ਹੈ। ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਤਕਰੀਬਨ ਜਿਹੜਾ ਉਹ 1000 ਕੁ ਬੰਦਾ।
ਡਾਕਟਰ ਸਾਹਿਬ, ਦੇਖਿਆ ਜਾਏ ਤੇ ਆਪਾਂ ਵੀ ਤੁਹਾਡੇ ਨਾਲ ਜਾ ਕੇ ਦੇਖਿਆ, ਬਹੁਤ ਜ਼ਿਆਦਾ ਅਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ।
ਹਾਂਜੀ।
ਗਾਂਹ ਲੱਗਦਾ ਵੀ ਉਸ ਚੀਜ਼ ਦਾ ਫਲ ਮਿਲੇਗਾ ਵੀ ਗਾਂਹ ਲੋਕੀ ਹੋਰ ਜ਼ਿਆਦਾ ਅਵੇਅਰ ਹੋਏ?
ਬਿਲਕੁਲ, ਸਾਡਾ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਵਾ, ਸਾਡਾ ਟਾਰਗੇਟ ਹੋਏਗਾ ਕਿ zero burning next time. Next ਦਾ ਵੀ ਕਿ ਹੁਣ ਤੋਂ ਆਪਾਂ ਜਿਹੜਾ ਵਾ ਉਹ ਜਿਹੜੀ ਪਲੈਨਿੰਗ, ਜਿਹੜੀ ਉਹਦੀ ਵਿਉਂਤਬੰਦੀ ਆ, ਉਹ ਕਰਨੀ ਹੈ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਆ। ਤਾਂ ਅਗਲੇ ਸਾਲ ਜਿਹੜਾ ਸਾਡਾ ਇੱਕ ਜੇ 300 ਚ 398 ਜਿਹੜੇ ਨੰਬਰ, 369 ਜਿਹੜੇ ਐਤਕੀ ਇੰਸੀਡੈਂਟ ਆਇਆ, ਉਹ ਬਿਲਕੁਲ ਜ਼ੀਰੋ ਹੋਣ। ਸੋ ਉਹਦਾ ਹੁਣ ਤੋਂ ਆਪਾਂ ਵਿਉਂਤਬੰਦੀ ਕਰਾਂਗੇ।
ਸਰ, punjab ਚੋਂ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਆਇਆ?
ਆਪਣਾ ਜਿਹੜਾ ਇਸ ਵੇਲੇ ਜਿਹੜਾ ਵਾ ਉਹ ਤੀਜੇ ਨੰਬਰ ਤੇ ਹੈ, ਦੂਜੇ ਜਾਂ ਤੀਜੇ ਨੰਬਰ ਤੇ ਹੋਏਗਾ। ਜੇ ਆਪਾਂ ਉੱਦਾਂ ਲਾਈਏ ਤਾਂ ਉਹ 18ਵਾਂ ਨੰਬਰ ਜਿਹੜਾ ਇੰਸੀਡੈਂਟ ਹੋਣ ਦੇ ਵਿੱਚ।
Aone Punjabi TV ਦੇ ਲਈ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।